ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਚੱਲੇ ਆਂ ਕੰਮ ਤੇ। ਧੁੱਪ ਲੱਗੀ ਬਹੁਤ ਪਿਆਰੀ। ਲੈ ਵੀ ਆਪਾਂ ਤਿਆਰ ਹੋ ਕੇ ਬੈਠੇ ਆਂ ਬਾਹਰ। ਕਿਉਂ ਫਤਿਹ? ਕੰਮ ਤੇ ਚੱਲੇ ਆਂ ਤੇ ਫਤਿਹ ਨੂੰ ਮੈਂ ਕਿਹਾ ਬਾਹਰ ਦਾ ਨਜ਼ਾਰਾ ਵਿਖਾ ਦਈਏ ਮਾੜਾ ਜਿਹਾ। ਲਓ ਜੀ, ਅਸੀਂ ਪਹੁੰਚ ਗਏ ਆਂ ਕੰਮ ਤੇ। ਤੇ ਸਾਫ਼ ਸਫਾਈ ਚੱਲਣ ਡਈ ਏ। ਤੇ ਆਹ ਕਾਊਂਟਰ ਮੇਕਾ ਲੱਗ ਗਿਆ ਕੱਲ੍ਹ। ਇਹਦਾ ਕਲਰ, ਇੱਧਰਲੀ ਸਾਈਡ ਕਲਰ ਵਾਈਟ ਲੱਗਣਾ, ਇੱਧਰ ਆਹ ਵਾ। ਕਾਊਂਟਰ ਕਾਊਂਟਰ ਬਣਾ ਤੇ ਆਪਾਂ ਤਕਰੀਬਨ ਸਾਰੇ। ਦੋ ਕਾਊਂਟਰ ਬਣੇ ਆ ਤਕਰੀਬਨ, ਰਾਤ ਵਿੱਚ ਪਾਉਣ ਵਾਲੇ ਇਹਨਾਂ ਦੇ ਵਿੱਚ। ਬਾਕੀ ਐਲ ਸ਼ੇਪ ਘੁਮਾ ਤਾ ਆ ਸਿਰਫ। ਤੇ ਆਹ ਤੁਹਾਨੂੰ ਪਤਾ ਤੇ ਅਲਮਾਰੀ ਬਣਾਈ ਆ, ਡਾਟ ਕਵਰ ਕੀਤੀ। ਬਾਅਦ ਹੀ ਡਾਟ ਬਣਾ ਤੀ ਇੱਕ, ਸ਼ਟਰ ਕਵਰ ਕਰਤਾ ਨਾਲ ਹੀ, ਲਾਈਟਾਂ ਲਾ ਤੀਆਂ ਤਿੰਨ। ਤੇ ਇੱਧਰ ਸੈਲਫਾਂ ਪਾ ਤੀਆਂ ਲੋਹੇ ਦੇ ਐਂਗਲ ਜਿਹੇ ਬਣਾ ਕੇ। ਇੱਦਾਂ ਇੱਧਰ ਕਰ ਲਈਆਂ ਸੈਲਫਾਂ। ਇਹ ਚਾਹ ਆ ਗਈ ਆਪਣੀ ਵੀ, 11 ਵਜੇ ਦਾ ਟਾਈਮ ਹੋ ਗਿਆ। ਨਾਲ ਚੱਲਣ ਡੇ ਮਟਰ ਲਿਆ ਬਸ।
ਆ ਜਾਓ, ਖਾ ਲਓ ਮਟਰ।
ਵੀ ਆਪਾਂ ਆਏ ਘਰੇ ਸਮਾਨ ਜਿਹਾ ਛੱਡਣ ਵਾਸਤੇ। ਹਾਂਜੀ। ਨਾਲ ਚਿੰਕੂ ਉਸਤਾਦ।
ਹਾਂਜੀ।
ਹਾਂਜੀ। ਚਲੋ, ਤੁਰੋ, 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 ਫਤਿਹ, ਤੁਰੋ। ਆ ਜਾਓ। ਪਾਪਾ ਇੱਥੇ ਹੀ ਹੈ।
ਪਾਪਾ, ਬੋਲੋ ਪਾਪਾ, ਪਾਪਾ, ਬੋਲੋ ਪਾਪਾ। ਵਾਹਿਗੁਰੂ।
ਸਾਡਾ ਰੋਟੀ ਦਾ ਟਾਈਮ ਹੋਇਆ ਸੀ ਤੇ ਆਹ ਸਮਾਨ ਛੱਡਣ ਆਇਆ ਸੀ ਤੇ ਮੈਂ ਕਿਹਾ ਚਲੋ ਘਰੇ ਸਮਾਨ ਛੱਡ ਦਿੰਦੇ, ਕਿਉਂਕਿ ਉਹ ਦੁਕਾਨ, ਜਿੱਥੇ ਦੁਕਾਨ ਬਣਾਉਣ ਡੇ ਉੱਥੇ ਫਿਰ ਜਗ੍ਹਾ ਘੱਟ ਵਾ। ਫਤਿਹ ਆਇਆ ਨਾ।
ਪਾਪਾ।
ਮੂੰਹ ਨਾਲ ਜ਼ੋਰ ਜ਼ਿਆਦਾ ਲਾਉਂਦਾ।
ਗੱਡੀ ਚਲਾਉਂਦਾ ਨਾ, ਗੱਡੀ ਚਲਾਉਂਦਾ, ਗੇਅਰ ਪਾਉਂਦਾ ਨਾ, ਚਲਾ, ਚਲਾਓ ਗੱਡੀ। ਹਾਂਜੀ, ਹਾਂਜੀ।
ਆਹ ਸੈਲਫਾਂ ਰਹਿ ਗਈਆਂ ਤਿਆਰ ਦੀਆਂ, ਇੱਧਰ ਤੇ ਆਪਾਂ ਪਾ ਤੀਆਂ ਐਂਗਲ ਲਵਾ ਕੇ ਲੋਹੇ ਦੇ, ਜੜਤੀਆਂ ਬਸ। ਸਮੋਕੇ ਸਮੋਕੇ ਕਰਤੇ ਆ ਪ੍ਰੈਸ। ਹੁਣ ਚੱਲੇ ਆ, ਸੰਡੇ ਆ, ਟਾਈਮ ਨਾਲ ਚੱਲੇ ਆ ਅੱਜ। 5:30, 6 ਦਾ ਟਾਈਮ ਹੋ, 5:30 ਫਿਰ ਹੀ ਹੋ ਹੀ ਗਏ, ਸ਼ਾਮਾਂ ਪੈ ਗਈਆਂ, ਟਾਈਮ ਕਾਹਦਾ। ਆਹ ਸੈਲਫਾਂ ਸੁਲਫਾਂ ਅਜੇ ਲੱਗਣੀਆਂ ਉੱਧਰ। ਚਲੋ, ਫੈਵੀਕੋਲ ਢੱਕ ਦੇ, ਚੱਲੀਏ।
ਲੈ ਵੀ ਹਰਫਤਹਿ ਦੀਆਂ ਡਰੈਸਾਂ ਲੈ ਆਏ ਆਪਾਂ, ਸਿਆਲ ਵਾਲੇ ਕੱਪੜੇ ਥੋੜ੍ਹੇ ਬਹੁਤ ਲਿਆਂਦੇ ਆ। ਤੇ ਕੰਮ ਤੋਂ ਆ ਗਏ ਟਾਈਮ ਨਾਲ ਹੀ ਅੱਜ। ਤੇ ਹਰਫਤਹਿ ਸਿੰਘ ਇੱਧਰ ਸੌਂ ਗਿਆ। ਆਪਾਂ ਘੁੰਮ ਰਹੇ ਹਾਂ ਲਵ ਕੁਸ਼ ਚੌਂਕ। ਹਾਂ, ਇੱਕ ਗੱਡੀ ਬੜੀ ਆਵਾਜ਼ ਕਰਦੀ ਸਾਡੀ। 7 ਕੁ ਵਜੇ ਆਇਆ ਸੀ ਮੈਂ ਕੰਮ ਤੋਂ ਸ਼ਾਮੀ, ਤੇ ਉਸ ਤੋਂ ਬਾਅਦ ਫਿਰ ਹੁਣ ਕਹਿੰਦੇ ਕੱਲ੍ਹ ਵੀ ਆਪਾਂ ਨਿਕਲੇ ਸੀ ਲੈਣ, ਮੁੰਡੇ ਦੇ ਕੱਪੜੇ ਲੈਣ ਨਿਕਲੇ ਸੀ, ਪਰ ਉਹ ਦੁਕਾਨ ਮੁੱਕ ਗਈ ਕੱਲ੍ਹ, ਵਰਤ ਵਰਤ ਕਰਕੇ ਦੁਕਾਨ ਨਹੀਂ ਖੁੱਲ੍ਹੀ ਮਿਲੀ ਆਪਾਂ ਨੂੰ। ਅੱਜ ਦੁਕਾਨ ਉਹਨਾਂ ਦੀ ਓਪਨ ਸੀ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਕਿਰਨ ਦੀ ਮੈਡੀਸਨ ਜਿਹੀ ਲੈਣੀ ਸੀ, ਕਿਰਨ ਦੀ ਸਿਹਤ ਥੋੜ੍ਹੀ ਠੀਕ ਨਹੀਂ ਗੀ, ਬੁਖਾਰ ਬਖੂਰ ਜਿਹਾ ਹੋਇਆ। ਲੈ ਘਰ ਨੂੰ, ਅਜੇ ਗੁੜ ਲੈ ਜਾਂਦੇ ਕਿੱਲੋ ਕੁ। ਇਹ ਤੋਲਣ ਡਿਆ ਗੁੜ।
ਆ ਜਾਓ ਪਾਪਾ, ਫਤਿਹ ਪਾਪਾ ਚੋਨੇ।
ਚਲੋ ਆ ਜਾਓ, ਤੁਰ ਕੇ ਆ ਜਾਓ।
ਹੌਲੀ ਹੌਲੀ ਤੁਰਨ ਲੱਗ ਪਊਗਾ ਆਪੇ ਹੀ ਕਿ ਤੁਰਦਾ ਨਹੀਂ।
ਆ ਜਾਓ, ਆ ਜਾਓ, ਆ ਜਾਓ।
ਕਮਜ਼ੋਰ ਆ ਨਾ, ਇਸ ਕਰਕੇ ਹੱਲੇ ਨਹੀਂ ਤੁਰਦਾ ਵੀ।
ਇੱਥੇ ਆ ਜਾਓ, ਇੱਥੇ ਆ, ਤੁਰ ਕੇ ਆ ਜਾਓ, ਤੁਰ ਕੇ ਆ ਜਾਓ, ਤੁਰ ਕੇ ਆ ਜਾਓ, ਤੁਰ ਕੇ ਆ ਜਾਓ, ਤੁਰ ਕੇ ਆ ਜਾਓ।
ਪਾਪਾ।
ਲੈ ਬਈ, ਬਹੁਤੇ ਗਰਮ ਕੱਪੜੇ ਫਤਿਹ ਨਹੀਂ ਲੈ ਕੇ ਆਏ ਅਜੇ, ਦੋ ਚਾਰ ਹੀ ਟੀ-ਸ਼ਰਟਾਂ ਲੈ ਕੇ ਆਏ।
ਫਤਿਹ ਪਾਪਾ।
ਇੱਕ ਆਹ ਲੈਂਦੀ ਇੱਕ ਦੀ ਟੀ-ਸ਼ਰਟ, ਇੱਕ ਫਤਿਹ ਨੇ ਫੜੀ ਟੀ-ਸ਼ਰਟ।
ਇੱਕ ਆ ਇੱਕੋ ਜਿਹੀਆਂ ਦੋ ਸੇਮ ਲੈ ਆਂਦੀਆਂ ਜਿਹੜੀਆਂ ਰਾਤੀ ਇੱਕ ਕੱਲ ਪਾਈ।
ਹੂੰ ਹੂੰ ਹੂੰ
ਇੱਕ ਆਹ ਕਲਰ ਆ ਦੇਖੋ।
ਇਹ ਸੇਮ ਸੇਮ ਕਲਰ ਹੋ ਗਿਆ ਨਾ।
ਇਹ ਥੋੜੀ ਵੱਡੀ ਹੈ।
ਵੱਡਾ ਸਾਈਜ਼ ਆ ਗਿਆ ਸਾਡੇ ਕੋਲ।
ਵੱਡੀਆਂ ਬਾਹਾਂ
ਇਹ ਆਪਾਂ ਵਿਸ਼ਾਲ ਚੋਂ ਲੈ ਕੇ ਆਏ, ਮੈਂ ਕਿਹਾ ਚਲੋ ਬਾਕੀ
ਬਾਹਾਂ ਤੇ ਇਹਨੂੰ ਇਹਦੀਆਂ ਹੀ ਵੱਡੀਆਂ ਤੇ ਆਹ ਤਾਂ ਸਗੋਂ ਵੱਡੀਆਂ।
ਤੇ ਬਾਅਦ ਜਾ ਮੈਂ ਕਿਹਾ ਅਜੇ ਮੌਸਮ ਅਜੇ ਪੂਰਾ ਗਰਮ ਨਹੀਂ ਨਾ ਆਇਆ ਅਜੇ, ਫਿਲਹਾਲ ਪੂਰੀ ਬਾਂਹ ਨਹੀਂ ਲੈਤੀਆਂ ਫਤਿਹ ਨੂੰ।
ਤੇ ਇੱਕ ਇਹ ਵਾਲੀ ਆਹ ਮੈਨੂੰ ਬਹੁਤ ਪਸੰਦ ਆਇਆ ਸੂਟ ਆ ABC ਵਾਲਾ।
ਇੱਕ ਆਹ। ਨਹੀਂ ਚਲੋ ਇਦਾਂ ਹੀ ਮੁੜ ਕੇ ਫੇਰ ਲਿਆ ਦਾਂਗੇ ਨਾ ਇਹਦੀ।
ਨੋਣੇ ਸੂਟ ਫਤਿਹ ਦੇ, ਨੋਣੇ ਫਤਿਹ, ਨੋਣੇ ਸੂਟ ਫਤਿਹ ਦੇ। ਇਹਦੇ ਨਾਲ ਦੂਜੀ ਨੀਲੀ ਜਿਹੀ ਇੱਕ ਹੈਗੀ ਸੀ।
ਉਹ ਪਜਾਮੀ ਪਾਈ।
ਇਹ ਪਜਾਮੀ ਇਹਦੀ ਨੀਲੀ ਇਹਦੇ ਨਾਲ ਹੈਗੀ ਸੀ ਨਾ।
ਇਹ ਪਾਈ ਸੀ ਨਾ ਇਹਦੇ ਨਾਲ।
ਅੱਛਾ ਭਾਈ, ਹਾਂਜੀ ਫਤਿਹ, ਸਤਿ ਸ਼੍ਰੀ ਅਕਾਲ ਜੀ। ਐਨੂੰ ਤਾਂ ਬੁੱਗਾ ਕਰੋ, ਐਨੂੰ ਕਰੋ ਬੁੱਗਾ, ਐਨੂੰ ਕਰੋ। ਕੀ ਕਰਦਾ ਫਤਿਹ? ਫਤਿਹ ਕੀ ਕਰਦਾ?
ਹਰ ਇੱਕ ਚੀਜ਼ ਮੂੰਹ ਤੇ ਮਾਰਦਾ ਈ। ਅੱਜ ਇਹ ਬਣਾਈ।
ਲੈ ਵੀ ਦੀਵਾਲੀ ਆ ਗਈ ਆ ਤੇ ਦੀਵਾਲੀ ਦੇ ਮੌਕੇ ਕੰਮ ਇੱਕ ਦੋ ਪੈਂਡਿੰਗ ਪਏ ਆ ਤੇ 4-5 ਦਿਨ ਰਹਿ ਗਏ ਦੀਵਾਲੀ ਨੂੰ ਤੇ ਹੁਣ ਕੰਮ ਵੀ ਕੰਪਲੀਟ ਕਰਨ ਵਾਲੇ। ਇੱਕ ਦੁਕਾਨ ਵਾ ਤੇ ਦੋ ਚਾਰ ਕੰਮ ਹੋਰ ਵਾਲਪੇਪਰਾਂ ਦੇ
ਦੀਵਾਲੀ ਤੇ ਪਕੌੜੇ ਵੀ ਕੱਢਣੇ।
ਤੇ ਬਾਕੀ ਹੁਣ ਸਾਰੇ ਕੰਮ ਵਿੱਚੇ ਪੈ ਜਾਂਦੇ ਜਦੋਂ, ਤੁਹਾਨੂੰ ਪਤਾ ਹੀ ਹੈ, ਹੈਗੇ ਨਹੀਂ।
ਦੀਵਾਲੀ ਤੇ ਨਾਲੇ ਆ ਨਾ ਪਕੌੜੇ ਕੱਢਣੇ, ਨਾਲੇ ਆਪਣੇ ਘਰ ਉਹ ਵੀ ਕਰ।
<laughs> ਚਲੋ ਕੋਈ ਨਹੀਂ। ਕਿਉਂ ਫਤਿਹ, ਮੰਮੀ ਕੀ ਕਹਿਣ ਡਈ ਹੈਂ? ਕੀ ਕਹਿਣ ਡਈ ਮੰਮੀ? ਮੰਮੀ ਨੇ ਪੌੜੇ ਕੱਢਣੇ ਦੀਵਾਲੀ ਤੇ, ਦੀਵਾਲੀ ਦੇ ਪੌੜੇ ਕੱਢਣੇ, ਬਾਹਰ ਲਾਈਟਾਂ ਲਾਉਣੀਆਂ ਫਤਿਹ ਨੇ ਬਾਹਰ ਅਜੇ, ਬਾਹਰ ਲਾਈਟਾਂ ਵੀ ਲਵਾਉਣੀਆਂ ਫਤਿਹ ਨੇ ਅਜੇ ਮੇਰੇ ਨਾਲ।
ਆਹੋ। ਇਹ ਲਾਊਗਾ ਐਰਕਾਂ ਲੱਤਾਂ ਕਿ।
ਹੂੰ।
ਆ ਮੈਨੂੰ ਸੂਟ ਇੰਨਾ ਪਸੰਦ ਆਇਆ ਨਾ ਇਹਦਾ।
ਹੂੰ, ਚੱਲ ਗਾਂਹ ਹੋਰ ਲਿਆ ਦਾਂਗੇ।
ਇਹ ਇਹ ਨਾ ਗਰਮ ਆ ਤੇ ਨਾ ਜ਼ਿਆਦਾ ਗਰਮ ਮੋਟਾ ਤੇ ਨਾ ਕਾਟਨ ਦਾ, ਠੀਕ ਜਿਹਾ ਹੀ ਪੈਣ ਵਾਲਾ ਵਾ।
ਅਜੇ ਆ ਦੂਜੇ ਲਿਆਂਦੇ ਆ ਨਾ, ਬਹੁਤੇ ਗਰਮ ਨਹੀਂ ਲਿਆਂਦੇ।
ਉਹ ਜ਼ਿਆਦਾ ਥੋੜੇ ਮੋਟੇ ਗਰਮ।
ਉਹ ਇੱਕ ਆ ਗਿਆ ਗਰਮ ਵੈਸੇ, ਚੱਲ ਕੋਈ ਨਹੀਂ, ਬਾਕੀ ਚੱਲ ਜਾਣੇ ਟੀ-ਸ਼ਰਟਾਂ ਵਗੈਰਾ, ਪਜਾਮੇ ਪਜੂਮੇ ਹੁਣ ਬਾਕੀ ਲਿਆ ਦਾਂਗੇ ਹੋਰ ਇਹਨੂੰ, ਇਹਨਾਂ ਨੂੰ ਇੱਕ ਦੋ ਸੈੱਟ। ਮੈਂ ਤਾਂ ਕੰਮ ਤੋਂ ਆਇਆ ਹੀ ਆ, ਹੱਥ ਹੁੱਥ ਅਜੇ ਇੱਦਾਂ ਇੱਦਾਂ ਚੱਲ ਗਏ ਮਾਰਕੀਟ।
ਆ ਇਹਦੇ ਪਾਉਣਾ।
ਅੱਜ ਹੱਥ ਸਾਫ਼ ਕਰਨ ਵਾਲੇ ਆਪਣਾ, ਬਸ ਲੋਸ਼ਨ ਲੱਗਾ ਹੱਥਾਂ ਨੂੰ, ਲੋਸ਼ਨ ਫੈਵੀਕੋਲ। ਚਲੋ ਫਤਿਹ, ਇਸ ਬਣਾ ਲੈਣਾ ਚਾਹ ਪਾਣੀ ਯਾਰ, ਭੁੱਖ ਜਿਹੀ ਲੱਗੀ ਹੈ।
ਹਾਂ, ਇਹ ਕੜੀ ਚੌਲ।
ਕੜੀ ਚੌਲ, ਕੜੀ ਚੌਲ ਬੜੇ ਚੱਲਦੇ ਸਾਡੇ ਘਰ।
ਹਮ। ਉਹ ਵਧੀਆ ਬਣਦੀ ਹੈ ਕੜੀ, ਕਿੰਨੀ ਦੇਰ ਬਾਅਦ ਬਣਾਈ ਮੈਂ। ਕਿੰਨਾ ਟਾਈਮ ਹੋ ਗਿਆ ਬਣਾਈ ਨੂੰ।